ਖੋ ਜੀ ਪ੍ਰਧਾਨ ਜੀ ਤੇ ਪ੍ਰਧਾਨ ਜੀ ਦਾ ਸਾਰਾ ਪਰਿਵਾਰ ਸਾਰਾ ਪਿੰਡ ਇਹ ਬਲ ਮੋਰਚੇ ਚ ਬੈਠਾ ਜੀ ਪੰਜਾਬ ਦੀ ਕਿਸਾਨੀ ਦੀ ਲੜਾਈ ਲੜ ਰਾ ਲੜ ਰਹੇ ਪਰ ਅੱਜ ਅਸੀਂ ਪਿੰਡ ਦੀ ਕਮੇਟੀ ਬਣਾਈ ਸੀ ਵੀ ਜੇ ਉਹਨਾਂ ਦਾ ਕੋਈ ਕਾਰੋਬਾਰ ਆ ਪਿੱਛੇ ਉਹ ਆਪਾਂ ਨੂੰ ਸੰਭਗੇ ਉਹ ਅਸੀਂ ਖੇਤ ਆਏ ਸੀ ਅੱਜ ਵੇਖਿਆ ਜੀ ਉਹਨਾਂ ਦੇ ਵੇਖੋ ਡੱਲੇ ਵਾਲਾ ਸਾਹਿਬ ਆ ਲੋਕਾਂ ਦੀ ਕਿਸਾਨੀ ਲਈ ਲੋਕਾਂ ਦੀ ਜ਼ਮੀਨ ਲਈ ਆਦੀ ਜਿੰਦਗੀ ਦਾਤੇ ਲਾਈ ਬੈਠੇ ਆ ਪਰ ਜਿਹੜੇ ਹਜੇ ਵੀ ਡੱਲੇ ਵਾਲ ਨੂੰ ਕਹਿੰਦੇ ਆ ਯਾਰ ਐਸਐਸ ਸਾਹਿਬ ਬੰਦਾ ਇਹ ਭਾਜੀਪੀ ਨਾਲ ਸਾਂਝੈਂਦੀ ਅੱਜ ਉਹ ਵੇਖੋ ਲੋਕੋ ਕਿਸਾਨੋ ਉਹ ਲੋਕਾਂ ਦੀ ਜ਼ਮੀਨ ਤਾਂ ਬਚਾਈ ਜਾਂਦਾ ਪਰ ਉਹਦੇ ਅੱਜ ਦੇ ਖੇਤ ਚ ਗਈ ਤਾਂ ਸੁੰਡੀ ਪੈ ਗਈ ਆ ਸਰਕਾਰ ਦੀਆਂ ਨੀਤੀਆਂ ਦੇ ਦੇ ਲਾਲ ਸਾਹਮਣੇ ਕੀਤਾ ਵੀ ਅੱਗ ਨਹੀਂ ਲਾਈ ਸੁਪਰ ਸਿਡਰ ਨਾ ਬਜਾਈ ਕੀਤੀ ਆ ਸਰਕਾਰ ਦੀਆਂ ਨੀਤੀਆਂ ਨੂੰ ਮੰਨ ਕੇ ਵੇਖੋ ਜੀ ਅੱਗ ਨਹੀਂ ਲਾਈ ਤੇ ਅੱਜ ਉਹਨਾਂ ਦੇ ਖੇਤ ਦੇ ਹਾਲਾਤ ਤੁਸੀਂ ਦੇਖ ਸਕਦੇ ਆ ਉਹ ਥੋੜੇ ਜਿਹੇ ਏਰੀਆ ਚ ਸੁੰਡੀ ਹੈ ਪਰ ਪਿੰਡ ਦੇ ਛਟਾ ਛਟਾ ਦਿੱਤਾ ਜੀ ਸਹਿਯੋਗ ਕਰ ਰਹੇ ਆ ਪੂਰਾ ਸੋ ਮਾਲਕ ਮਿਹਰ ਕਰੇ ਉਹਨਾਂ ਨੂੰ ਸਿੱਧ ਜਾਤੀ ਬਖਸ਼ੇ ਚੰਦਰ ਉਸਤੀ ਬਖਸ਼ੇ ਤੇ ਆਉਣ ਵਾਲੇ ਜਨਾਂ ਚ ਮੋਰਚਾ ਜੱਤ ਜੜਿਓ ਸਾਡੇ ਝੋੜੀ ਲੋਕਾਂ ਦੇ ਪਰ ਇਹ ਕਾਰਨ ਫਿਰ ਆਪ ਤਾਂ ਉੱਧਰ ਰਹਿੰਦੇ ਆ ਹੈ ਬੇਟੇ ਵੀ ਉੱਥੇ ਆ ਭਤੀਜਾ ਵੀ ਉੱਥੇ ਆ ਹੁਣ ਹੈ ਫਿਰ ਇਹਨੂੰ ਕੋਈ ਸੰਭਾਲ ਵਾਲਾ ਬੰਦਾ ਉੱਪਰਦਾ ਨਹੀਂ ਹਾਂ ਬਾਕੀ ਸੁੰਡੀ ਫੰਡੀ ਦਾ ਬਹੁਤ ਜ਼ਿਆਦਾ ਜ਼ੋਰ ਹੋਇਆ ਅੱਛਾ ਹੂੰ ਕਿਉਂਕਿ ਅਗਲਾ ਹੀ ਤਾਂ ਬਣਾਈ ਹਾਂ ਅਗਲਾ ਹੋਂ ਤਾਂ ਬਣਾ ਵੇਚੀ ਜੀ ਅੱਛਾ ਤਾਂ ਮੰਨ ਲਓ ਆਪ ਤਾਂ ਉਹ ਉੱਥੇ ਬੈਠੇ ਨੇ ਪਿੰਡ ਵਾਲਿਆਂ ਤੋਂ ਜਿੰਨਾ ਕੋ ਹੋ ਸਕਦਾ ਹਨਾ ਉਹਨਾਂ ਪਿੰਡ ਵਾਲੇ ਤਾਂ ਕਰਦੇ ਹੀ ਆ ਹੂੰ ਪਰ ਜਿਹੜਾ ਆਪਦਾ ਕਰਨਾ ਉਹ ਫਖਰਾ ਹੁੰਦਾ ਹੈ ਹੈ ਤੇ ਇਹ ਜਿਹੜਾ ਕੀਤਾ ਜਿਆ ਖਾਲੀ ਹੋਇਆ ਇਹ ਸੁੰਡੀ ਕਰਨਾ ਜਾਂ ਸੁੰਡੀ ਆਉਦੀ ਕੁਛ ਛੇਤੀ ਛੇਤੀ ਜਦੋਂ ਬੀਜ ਗਿਆ ਪੂਰਾ ਬੱਤਰ ਨਹੀਂ ਸੀ ਅੱਛਾ ਫਿਰ ਉਧਰਲਾ ਖਿਆਲ ਜ਼ਿਆਦਾ ਸੀ ਉਧਰਲਾ ਖਿਆਲ ਜ਼ਿਆਦਾ ਸੀ ਹਾਂ ਜੀ ਆ ਸੁੰਡੀ ਖਾਈ ਜਾਂਦੀ ਹੈ ਪਰ ਇਹ ਸੁੰਡੀ ਪਈ ਹੋਈ ਹੈ ਹਾਂ ਜੀ ਸੁੰਡੀ ਪਈ ਹੈ ਸਾਰੇ ਸੁੰਡੀ ਪਈ ਹੈ ਵਾਂਚ ਢੱਲੇ ਵਾਲਾ ਸਾਡੇ ਖੇਤ ਨੂੰ ਵੀ ਹਾਂ ਜੀ ਤੇ ਇਹ ਲੱਗਦਾ ਵੀ ਸੁੰਡੀ ਦੇ ਕਰਕੇ ਹੀ ਨਹੀਂ ਹੋ ਰਹੀ ਜੀ ਹਾਂ ਜੀ ਸੁੰਡੀ ਕਰਕੇ ਤੇ ਜੇ ਹੁੰਦੇ ਡੱਲ ਵਾਲਾ ਸਾਹਿਬ ਫਿਰ ਕਰ ਲੈਂਦੇ ਕੋਈ ਹੱਲ ਹਾਂ ਪਰ ਸਪਰੇਅ ਨੇ ਪੌਂਦੇ ਵਿੱਚ ਪਹਿਲੋ ਕਰਦੇ ਸਪਰੇਅ ਜਾਂ ਕੋਈ ਵੀ ਨੂੰ ਲਾਉਂਦੇ ਦਵਾਈ ਉਹ ਜੀ ਲਾ ਕੇ ਦਵਾਈ ਬੀਜ ਤੇ ਮਤਲਬ ਕਿ ਬਹੁਤ ਨੁਕਸਾਨ ਹੋਇਆ ਜਿਹੜੀ ਆਪਣਾ ਇਹ ਵੀ ਹੈ ਨਾ ਉਧਰਲਾ ਖੈਲ ਉਹਨਾਂ ਨੂੰ ਜਾਦੇ ਆ ਉਹ ਫਿਰ ਜ਼ਿੰਮੇਦਾਰਾਂ ਦੇ ਹੱਕਮੂ ਬੈਠੇ ਆ ਉਧਰ ਆਪਦੀ ਫਸਲ ਬਰਵਾ ਦੋ ਰਹੀ ਹਾਂ ਇਹਨਾਂ ਨੂੰ ਹੈ ਨਹੀਂਗਾ ਐਨ ਮਤਲਬ ਸੋਚਦੇ ਨਹੀਂ ਉਹ ਵੀ ਸਾਡਾ ਖੇਤ ਖਰਾਬ ਹੋ ਹੀ ਜਾਂਦਾ ਪਰ ਉਹਨਾਂ ਦੀ ਸੋਚ ਆ ਜਿਹੜੀ ਲੋਕਾਂ ਦੇ ਪ੍ਰਤ ਖੜੀ ਆ ਵੀ ਠੀਕ ਆਲੇ ਪਿੰਡ ਦੇ ਵਿੱਚ ਮਾਹੌਲ ਤਾਂ ਜੀ ਤੁਹਾਨੂੰ ਪਹਿਲਾਂ ਦੱਸਿਆ ਤਾਂ ਜਦੋਂ ਬੋਲਦੇ ਗੱਲ ਪਰ ਆ ਜਾਂਦਾ ਬੋਲਦਾ ਨਹੀਂ ਜਾਂਦਾ ਬੋਲਣ ਨੂੰ ਕੋਈ ਐਸਾ ਬੋਲਣ ਲਈ ਹੈ ਨਹੀਂ ਗੱਲ ਵੀ ਵਾਥ ਨਹੀਂ ਸਾਡੇ ਵਿੱਚ ਕੋਈ ਜਾਣ ਕੇ ਕਰਦੇ ਸਾਡੇ ਕੰਟਰੋਲ ਤੋਂ ਬਾਹਰ ਹੈ ਅੱਜ 34 ਦਿਨ ਹੋ ਗਿਆ ਔਖੇ ਬੈਠੇ ਸਰਕਾਰ ਨੂੰ ਗਾਲ੍ਹ ਨਹੀਂ ਸੋ। ਕੀ ਐਸੀ ਬੋਲਣਾ ਹੈ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਸਾਡੇ ਪਿੰਡਾਂ ਚਲੋ ਸਾਡਾ ਫਸਾ ਤਾਂ ਲੈਣ ਆਇਓ ਉਹ ਪੋਪੋ ਪੁੱਤ ਯਾ ਪੂਰੀ ਫੈਮਿਲੀ ਜਿਹੜੀ ਆ ਬਾਰਡਰ ਤੇ ਨੇ ਹਾਂ ਜੀ ਉਹ ਬੱਚਾ ਕਦੇ ਆ ਜਾਂਦਾ ਸੀ ਕਦੇ ਜਾ ਬੜਦਾ ਹੁਣ ਉੱਥੇ ਹੀ ਆ ਹੁਣ ਇਹ ਕਿਵੇਂ ਫਿਰ ਸੰਭਿਆ ਜਾਣਾ ਘਰ ਦਾ ਜਿਹੜਾ ਉਹਨਾਂ ਦੇ ਮਤਲਬ ਕੋਈ ਅ ਮਿਸਤਰੀਦਾਰ ਆਇਆ ਵੈਸੀ ਉਹ ਹੀ ਆ ਘਰੇ ਜਿਹੜਾ ਕੋਈ ਪਸ਼ੂ ਡੰਗਰ ਖਮਾੜਦਾ ਬੰਦਾ ਰੱਖਿਆ ਤੇ ਪਹਿਲੀ ਜਿਹੜੀ ਉਹ ਪਹਿਲਾਂ ਜਾਬਦੂ ਕੋਈ ਉਸ ਲੋਕਾਂ ਨਾਲ ਆਸਰਾ ਕੀਤਾ ਬਜਾਈ ਹੈ ਉਹਨੂੰ ਖਾਸ ਕੂ ਦਾ ਮੁੰਬੇ ਪਾਣ ਦੇ ਮੈਨੋਂ ਕੋਈ ਜੇ ਕੋਈ ਪਾਣੀ ਹੈ ਉਹ ਲਵਾਉਂਦੇ ਆ ਤੇ ਹੁਣ ਤਾਂ ਮੀ ਪੈ ਗਿਆ ਪਾਣੀ ਦੀ ਲੋੜ ਨਹੀਂ ਪਈ ਪਹਿਲਾਂ ਪਾਣੀ ਪੋਣੇ ਲਵਾ ਕੇ ਸੀ ਸਾਰੇ ਇਸ ਤਰ੍ਹਾਂ ਬੰਦਿਆਂ ਨੂੰ ਉਹਨੂੰ ਫੋਨ ਕਰਦਾ ਵੀ ਵੇਰਾ ਪਾਣੀ ਲਵਾ ਦੇ ਜਿੱਦੋਂ ਕਿ ਅਜ ਵਾਰੀ ਆ ਜਾ ਉਸੇ ਖੜਾ ਦੇ ਬੰਦੇ ਛੱਡ ਦੇ ਸਾਰੇ ਬੰਦੇ ਸਾਰਾ ਪਿੰਡੋ ਦੇ ਨਾਲ ਹੈ ਸਾਰਾ ਪਿੰਡ ਸੋਗ ਚ ਹੈ ਇਸ ਵੇਲੇ ਬਹੁਤ ਡੁੱਬਿਆ ਹੋਇਆ ਹੈ 34 ਦਿਨ ਹੋ ਗਏ ਸੰਘਰਸ਼ ਜੀ ਮਾਰਾ ਕੋ ਗੱਲ ਨਹੀਂ ਸੁਣਦੇ ਸੰਘਰਸ਼ ਨੂੰ ਲੱਗੀ ਕੀ ਸੋਚ ਆ ਤੁਹਾਡੀ ਕਿਵੇਂ ਲੱਗਦਾ ਹੈਗਾ ਸੰਘਰਸ਼ ਦਾ ਕੀ ਹੱਲ ਸੰਘਰਸ਼ ਦਾ ਹੱਲ ਤਾਂ ਜੀ ਨਿਕਲੂਗਾ ਪਰ ਸਾਨੂੰ ਇਹ ਲੱਗਦਾ ਵੀ ਸਾਡੇ ਜਿਹੜੀ ਹੈ ਸਾਡੇ ਪ੍ਰਧਾਨ ਦਾ ਨੁਕਸਾਨ ਕਰਾਂ ਤੂੰ ਕਿ ਸਰਕਾਰ ਕਰਨਾ ਤਾਂ ਪਊਗਾ ਉਹਨਾਂ ਨੂੰ ਇਸ ਤੋਂ ਬਾਅਦ ਬਹੁਤ ਵੱਡੇ ਖਰਚੇ ਪੈਦਾ ਹੋ ਸਕਦੇ ਬਹੁਤ ਵੱਡੇ ਨੁਕਸਾਨ ਵੀ ਹੋ ਸਕਦੇ ਆ ਕਈ ਕੁਝ ਹੋ ਸਕਦਾ ਸਾਡੀ ਸਮਝ ਤੋਂ ਬਾਹਰ ਆ ਕੇ ਹੋ ਜਾਣਾ ਹੈ ਤੇ ਕੀ ਅਪੀਲ ਕਰਦੇ ਆ ਸਰਕਾਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਦੋਵੇਂ ਸਰਕਾਰਾਂ ਪੰਜਾਬ ਹੈ ਸੈਂਟਰ ਸਰਕਾਰ ਹੈ ਮਿਲ ਕੇ ਉਹਦਾ ਹੱਲ ਕਰਨ ਉਹਨੂੰ ਉੱਥੋਂ ਮਰਨ ਮਰ ਛਡਾਉਣ ਉਹਦਾ ਉਹਨੂੰ ਤੰਦਰੁਸਤੀ ਨਾਲ ਚਲੋ ਆਪਦਾ ਸਾਡੇ ਪਿੰਡ ਰਵੇ ਇੱਕ ਗੱਲ ਹੋਰ ਦੇਖਣ ਚਾਹੁੰਦੀ ਹੈ ਕਿ ਜਦੋਂ ਜਿਸ ਪਿੰਡ ਦਾ ਘਰ ਦਾ ਕੋਈ ਆਗੂ ਜਦੋਂ ਵੱਡੇ ਲੈਵਲ ਤੇ ਜਾ ਕੇ ਕੋਈ ਸਟ੍ਰਾਈਕ ਜਾਂ ਇਦਾਂ ਦਾ ਕੋਈ ਸੰਘਰਸ਼ ਲੜਦਾ ਤਾਂ ਪ੍ਰਸ਼ਾਸਨ ਵੱਲੋਂ ਦਬਾਅ ਬਹੁਤ ਪੈਂਦਾ ਪਿੰਡ ਦੇ ਲੋਕਾਂ ਦੇ ਪਰਿਵਾਰ ਤੇ ਤਾਂ ਕੋਈ ਅਜੀਹਾ ਛੋਡੇ ਪਿੰਡ ਚ ਕੋਈ ਅਜੀਹ ਕੋਈ ਦਬਾਅ ਪਾਉਣ ਦੀ ਗੱਲ ਸਾਡੇ ਪਿੰਡ ਚ ਪਾਜੇ ਕੋਈ ਦਬਾਅ ਪਾਉਣ ਆਇਆ ਨਹੀਂ ਕਿ ਪਹਿਲਾਂ ਤੁਸੀਂ ਸਾਡੇ ਪਿੰਡ ਚ ਕੋਈ ਐਸਾ ਆ ਜਾਏ ਤਾਂ ਕਿ ਦਾ ਇਹਦਾ ਕਰਕੇ ਸਾਡੇ ਪਿੰਡ ਤੇ ਨਾ ਦਾ ਕਿਸੇ ਪੁਲਿਸ ਦਾ ਨਾ ਕਿਸੇ ਹੋਰ ਦਾ ਸਾਡੇ ਦਾ ਜ਼ੋਰ ਨਹੀਂ ਪੈਂਦਾ ਹੁਣ ਤੱਕ ਤੇ ਹੁਣ ਭਾਵੇਂ ਸਾਡੇ ਤੋਂ ਕੁਝ ਕਰ ਲੈਣ ਇਤੋਂ ਬਾਅਦ ਅੱਜ ਤੱਕ ਸਾਡੇ ਕੋਲੇ ਕੋਈ ਕਿਸੇ ਨੇ ਸਾਨੂੰ ਨਹੀਂ ਕੋਈ ਦਬਾ ਦਿੱਤਾ ਵੀ ਤੁਸੀਂ ਉਹਨੂੰ ਆਖੋ ਜਾਂ ਠਾਓ ਆ ਨਾ ਸਾਡੇ ਆਖੇ ਹੁੰਦਾ ਐਡਾ ਜਿੰਨ ਅਰਾਦੇ ਦਾ ਬੰਦਾ ਹੋ ਉਹਨੇ ਕਦੇ ਕੋਈ ਗੱਲ ਅਰਧੀ ਨਹੀਂ ਜ਼ਿੰਦਗੀ ਦੇ ਵਿੱਚ ਕਦੀ ਉਹ ਜੋ ਫੈਸਲੇ ਲੈਂਦੇ ਆ ਉਹਨਾਂ ਦੇ ਕਿਦਾਂ ਲੈਂਦੇ ਪੱਕਾ ਫੈਸਲਾ ਜਿਹੜਾ ਲੈ ਲਿਆ ਉਹ ਤੇ ਪੂਰਨ ਭਰੋਸਾ ਰੱਖ ਕੇ ਚੱਲਣਾ ਭਾਵੇਂ ਉਹਨੂੰ ਕੋਈ ਘਾਟਾ ਹੋ ਜੇ ਤੇ ਭਾਵੇਂ ਮਨਾ ਪਾਵੇ ਉਹਦਾ ਮਤਲਬ ਹੈ ਪਹਿਲਾਂ ਤੋਂ ਹੀ ਸਟੈਂਡ ਰਿਹਾ ਉਹਨ ਜੇ ਕੋਈ ਸਰਕਾਰੇ ਚਾਹੇ ਵੀ ਅੱਜ ਖਾਲੂਗਾ ਜਾਂ ਕੱਲ ਖਾਲੂਗਾ ਉਹਨੇ ਲੈਣਾ ਕੁਛ ਨਹੀਂ ਅੰਨ ਪਾਣੇ ਉਹਨੂੰ ਕੁਛ ਨਹੀਂ ਛਕਣਾ ਜ਼ਿੰਦਗੀ ਤਿਆਗ ਦੂਗਾ ਤਿਆਗ ਸਕਦਾ ਹੈ ਤਿਆਗ ਦੇਣੀ ਉਹ ਆਪਦੀ ਪਿਆਕ ਕੇ ਗਿਆ ਸਾਡੇ ਪਿੰਡ ਕਹਿ ਕੇ ਗਿਆ ਤੁਰਨ ਲੱਗਿਆ ਅਰਦਾਸ ਕਰਾ ਕੇ ਗੁਰਦਵਾਰੇ ਤੁਰਿਆ ਵੀ ਮੈਂ ਜੇ ਨਾ ਸਰਕਾਰ ਮੰਨੀ ਮੈਂ ਉੱਠਣਾ ਨਹੀਂ ਮੇਰੀ ਲੋਥ ਹੀ ਆਉਣੀ ਹੈ ਹੁਣ ਤੇ ਛੋੜ ਅਸੀਂ ਬਹੁਤੇ ਕਹੇ ਸੀ ਤੂੰ ਇਹ ਫੈਸਲਾ ਨਾ ਲੈ ਆਪਾਂ ਨਾ ਲਈਏ ਫੈਸਲਾ ਕੋਈ ਨਹੀਂ ਹੋਰ ਚੱਲ ਜੂ ਹੋਰ ਚੱਲ ਜੂ ਲੰਮਾ ਪਰ ਨਹੀਂ ਹੋਵਦਾ ਵੀ ਮੇਰਾ ਫੈਸਲੇ ਲੈਣਾ ਸਰਦਾ ਨਹੀਂ ਲਾਠ 900 ਬੰਦਾ ਮਰ ਚੁੱਕਿਆ ਲੋਕਾਂ ਦੇ ਆਗੂ ਆਪ ਤਾਂ ਮਰਦੇ ਨਹੀਂ ਪੋਤਮਰਾਉਂ ਦੇ ਲੋਕਾਂ ਨੇ ਇਸ ਕਰਕੇ ਉਹਨੇ ਆਪਦੀ ਜਿਹੜੀ ਜਾਨ ਵੀ ਬਾਈ ਇਸ ਤਰ੍ਹਾਂ ਦੇ ਨਾਲ ਦੂਜੀਆਂ ਜਿੱਥੇ ਬੰਦੀਆਂ ਵੱਲੋਂ ਜਿਹੜਾ ਹੈਗਾ ਡੱਲੇ ਵਾਲਾ ਸਾਹਿਬ ਹੋਰਾਂ ਦੇ ਫੈਸਲੇ ਨੂੰ ਗਲਤ ਦੱਸਿਆ ਜਾ ਰਿਹਾ ਉਸ ਚੀਜ਼ ਨੂੰ ਕਿਵੇਂ ਵੇਖੀ ਉਹ ਵੇਖੋ ਜੀ ਉਹਨਾਂ ਦੀਆਂ ਜੜੀਆਂ ਨਾ ਆਪ ਕੋ ਆਪਣੀਆਂ ਜਿ세 ਬੰਦੀਆਂ ਉਹਨਾਂ ਦਾ ਜਿਹੜਾ ਸੀ ਕੁਝ ਬੰਦਿਆਂ ਦੇ ਜਿਵੇਂ ਰੂਦੂ ਆ ਜਾ ਇੱਕ ਸੀਗਾ ਅਗਰਾਹਾ ਵਾਲੇ ਇਨਾਂ ਦੇ ਨਾਲ ਕੁਝ ਬੰਦਿਆਂ ਦੀ ਉਹਨਾਂ ਦੀ ਇਹਨਾਂ ਨਾਲ ਮੇਲ ਨਹੀਂ ਖਾਂਦਾ ਉਹ ਆnde ਆ ਚੀਜ਼ਾਂ ਨਹੀਂ ਚਾਹੀਦੀ ਆਪਣੀ ਮੰਗਾਉਣੀ ਚਾਹੀਦੀ ਨਹੀਂ ਚਾਹੀਦੀ ਇਹਨੇ ਜਿਹੜੀਆਂ ਜਾਇਜ਼ ਮੰਗਾ ਉਹ ਸਾਡੀਆਂ ਜਿੰਨੀਆਂ ਕਿਸਾਨੀਆਂ ਉਹ ਹੀ ਰੱਖੀਆਂ ਉਹ ਇਹਨਾਂ ਤੇ ਸਾਰੀਆਂ ਤੇ ਰਾਜੀ ਨਹੀਂ ਉਹ ਕਾਮਰੇਡ ਬੰਦੇ ਖੇਲਾਂ ਦੇ ਆ ਉਹ ਹੋਰ ਚਾਹੁੰਦੇ ਆ ਇਹ ਹੋਰ ਤਾਂ ਅਸੀਂ ਇਹ ਹੋਰ ਤਾਂ ਇਹ ਚਾਹੁੰਦਾ ਕਿ ਸਾਡੀ ਜਿਹੜੀ ਆਉਣ ਵਾਲੀ نسل ਤੇ ਜੇ ਬਚਲ ਬਚ ਜਾਵੇ ਸਾਡੀ ਜਾਇਦਾਦ ਬਚ ਜਾਵੇ ਇਹ ਕਾ ਜਿਵੇਂ ਕੋ ਕੋਪਰੈਂਟ ਭਰਾਨੇ ਆ ਚੁੱਕੇ ਐ ਇਹਨਾਂ ਨੇ ਸਾਡਾ ਸਾਰਾ ਲੈ ਜਾਣਾ ਅੱਜ ਨਿੱਕਲ ਤੇ ਸਾਡੇ ਕੋਲ ਜਿਹੜਾ ਆ ਧੰਦਾ ਹੈ ਸਾਡਾ ਖੁੱਸ ਜਾਣਾ ਹੈ ਕਿ ਅਸੀਂ ਸਾਰੇ ਦਿਹਾੜੀਦਾਰ ਹੋ ਜਾਾਂਗੇ ਤੇ ਇੱਥੇ ਦੁਨੀਆ ਬਹੁਤ ਜ਼ਿਆਦੇ ਐ ਇਹ ਕੈਨੇਡਾ ਅਮਰੀਕਾ ਦਾ ਹੈ ਨਹੀਂ ਵੀ 50-5000 ਰੁਪਏ ਵਾਦੀ ਐ ਇੱਥੇ ਰਬਾਂ ਦੀ ਵਾਦੀ ਐ ਤੇ ਸਾਰੀ ਦੁਨੀਆ ਭੁੱਖੀ ਮਰੂਗੀ